ਸਤ ਸ੍ਰੀ ਅਕਾਲ ਦੋਸਤੋ ਰਾਤ ਨਾ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਅੰਡੇ ਚੋਰੀ ਹੋ ਗਏ ਹਨਾ ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ ਬਈ ਗੱਡੀ ਭਜਾ ਕੇ ਲੈ ਗਏ ਕਾਫੀ ਉਹ ਵੀਡੀਓ ਵਾਇਰਲ ਹੋਈ ਆ ਤੇ ਕੀ ਗੱਲਬਾਤ ਹੈ ਆਪਾਂ ਖੜੇ ਆ ਭਲਾਈਆਂ ਨੇ ਬਰਾਡ ਪੋਲਟਰੀ ਫਾਰਮ ਤੇ ਤੇ ਆ ਆ ਸੀਗਾ ਰਾਤ ਕਰਿੰਦਾ ਬਈ ਆਹ ਸੀ ਬਈ ਕੀ ਹਾਲ ਆ ਬਾਈ ਠੀਕ ਹੈ ਭਾਈ ਵਧੀਆ ਵਧੀਆ ਭਾਈ ਨਾਮ ਤੇ ਪਿੰਡ ਦੱਸ ਦਿਓ ਜੀ ਪਿੰਡ ਸਾਹ ਚੰਦਾ ਇਨਾਮ ਕੁਲਦੀਪ ਸਿੰਘ ਜੀ ਰਾਤ ਭਾਈ ਉਹ ਕੀ ਘਟਨਾ ਹੋਈ ਸੀ ਕਿ ਕੀ ਚੱਕਰ ਬਣ ਗਿਆ ਸੀ ਅਸੀਂ ਨਾ ਇਥੋਂ ਆਂਡੇ ਲੈ ਕੇ ਗਏ ਸੀਗੇ ਛੇਟ ਰਿਆਂ ਹਾਂਜੀ ਤੇ ਆਪਣੇ ਸਕੈਨਰ ਤੇ ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਤਾਂ ਆਪਣੀ ਪੇਮੈਂਟ ਹੋ ਗਈ ਠੀਕ ਚਲੋ ਜੀ ਅਸੀਂ ਮੁੜ ਕੇ ਉਹ ਮਤਲਬ ਇਥੋਂ ਤੁਰ ਗਏ ਜਾਵੜੇ ਤੇ ਉਹਦੇ ਬਾਅਦ ਅੱਧੇ ਘੰਟੇ ਬਾਅਦ 25 ਮਿੰਟਾ ਬਾਅਦ ਉਹ ਪੇਮੈਂਟ 2100 ਰੁਪਿਆ ਸਾਡੇ ਕੋਲੇ ਵਾਪਸ ਹੀ ਆ ਗਈ ਜੋ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ ਉਹਦੋਂ ਅਸੀਂ ਮੁੜ ਆਏ ਅਸੀਂ ਅੱਗੇ ਵੀ ਪੇਮੈਂਟ ਉਹਨਾਂ ਹੀ ਦੇਖ ਕੇ ਆਈ 2100 ਰੁਪਇਆ ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜਿਆ ਨੰਬਰ ਪੜ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਹੁਣ ਤਾਂ ਥੋੜੀ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਆ ਅਸੀਂ ਹੈਗਾ ਨਹੀਂ ਜੀ ਅਸੀਂ ਵੀਡੀਓ ਦੇਖ ਕੇ ਨਹੀਂ ਆਏ ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ ਇਸ ਤਰ੍ਹਾਂ ਪਿੱਛੋਂ ਬਾਈ ਕਿੱਥੋਂ ਆਏ ਸੀ ਕਾਲੀ ਜੀ ਸੀਗੇ ਤੁਸੀਂ ਨਹੀਂ ਆਪ ਕੋ ਬੰਦਾ ਨਾ ਪੁੱਛਦਾ ਹੁੰਦਾ ਜੀ ਸ캔 ਕਰਕੇ ਵੀ ਪੈਸੇ ਆ ਗਏ ਕਿ ਨਹੀਂ ਹਾਂ ਜੀ ਹਾਂ ਜੀ ਪਿੰਡੋਂ ਹੀ ਆਏ ਸੀਗੀ ਠੀਕ ਹੈ ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ ਹੋ ਗਈ ਸੀ ਬਾਈ ਨਾਲ ਰਾਤ ਗੱਲ ਹੋਈ ਸੀ ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਅਸੀਂ ਆਪਾਂ ਸੁਭਾਹ ਗੱਲ ਕਰਾਂਗੇ ਕਹਿੰਦਾ ਤੇ ਫਿਰ ਅਸੀਂ ਕਿਹਾ ਵੀ ਆਪਣੇ ਭਲਾਈਆਂ ਦੇ ਪੰਸਾਹ ਉਹਨਾਂ ਵਰਚੈਲ ਸੰਧੂ ਗਾਲੀ ਦਾ ਬਲੋਗਰ ਪੰਸੀ ਉਹਨਾਂ ਨਾਲ ਗੱਲ ਕਰਾਣੇ ਆ ਬਾਈ ਕਹਿੰਦਾ ਗੱਲ ਕਰਾ ਦਿਓ ਕੋਈ ਗੱਲ ਨਹੀਂ ਮੈਂ ਵੀਡੀਓ ਡਿਲੀਟ ਮਾਰ ਦੂੰਗਾ ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਉਹ ਸੁੱਤੇ ਪਏ ਸੀ ਕਰਦੇ ਨੇ ਫੋਨ ਚੱਕਿਆ ਉਹ ਕਹਿੰਦਾ ਵੀ ਸੁੱਤੇ ਪਏ ਕਾਫੀ ਨੇਰਾ ਹੋ ਗਿਆ ਸੀ ਹਾਂ ਜੀ ਹਾਂ ਜੀ ਕਾਫੀ ਨੇਰਾ ਹੋ ਗਿਆ ਸੀ ਤੇ ਵੀ ਉਹ ਕਹਿੰਦਾ ਸੁਭਾਹ ਆਜੋ ਫਿਰ ਅਸੀਂ ਸੁਭਾਹ ਆ ਕੇ ਤੇ ਬ ਹਰ ਕੋਸ਼ ਕਰਕੇ ਬਾਅਦ ਚ ਹੋ ਗਏ ਇਹ ਬਈ ਕਿਤਨਾ ਕਿਤੇ ਸੋਡੀ ਜਲਦਬਾਜੀ ਚ ਗਲਤੀ ਤਾਂ ਹੋ ਗਈ ਹੈ ਨਾ ਜਲਦਬਾਜੀ ਚ ਹੋ ਗਿਆ ਜੀ ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ ਇਹ ਕਿਹੜਾ ਕੋਈ ਨਾ ਬਾਈ ਦੇ ਪਿੰਡਾਂ ਵੀ ਮੁਰਗੀ ਤੇ ਟ੍ਰੇਆਂ ਇਥੋਂ ਹੋਈਆਂ ਨੇ ਅੱਕੀ ਨਹੀਂ ਕੈਮਰਾ ਲਵਾਇਆ ਲੋਕ ਮੰਨਦੇ ਨਹੀਂ ਸੀ ਕਹਿੰਦੇ ਯਾਰ ਤੂੰ ਹੀ ਗੱਪ ਮਾਰ ਦਿੰਦਾ ਇਹਨਾਂ ਨੂੰ ਹਾਂ ਜੀ ਹਾਂ ਜੀ ਬਾਕੀ ਸਾਡੇ ਨਾਲ ਵੀ ਹੋਈ ਆਈ ਆਪਣੇ ਕੋਲ ਵੀ ਬਲੇਲਰ ਦਾ ਫਰਨ ਫਾਰਮ ਆ ਹੀ ਲਹਿਰੇ ਵੇਗੇ ਸਾਡੇ ਨਾਲ ਚਾਰ ਪੰਜ ਆ ਦੀ ਹੋਈ ਆਈ ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦੇ ਦਿੰਦੇ ਨਹੀਂ ਭੱਜ ਜਾਂਦਾ ਜੀ ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਹਨਾ ਸਾਰਾ ਦੇਖਣ ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ ਉਹ ਲੁੱਟ ਮਾਰ ਕਰਦਾ ਉਹ ਹੁੰਦਾ ਹਨਾ ਹਾਂ ਜੀ ਹਾਂ ਜੀ ਤੇ ਹੁਣ ਬਈ ਬਾਈ ਨਾਰਾਜੀ ਨਾ ਸਾਰੀ ਗੱਲਬਾਤ ਕਲੀਅਰ ਹੋ ਨੇੜ ਨੇੜ ਦੀ ਹਾਂਜੀ ਠੀਕ ਹੈ ਜੀ ਤੇ ਬਾਕੀ ਹੁਣ ਪੈਸੇ ਦੇਤੇ ਨੂੰ ਬਾਈ ਹਾਂਜੀ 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 ਠੀਕ ਹੈ ਲੈ ਬਈ ਦੋਸਤੋ ਹੁਣ ਬਾਈਆਂ ਨੇ ਦੇਤੇ ਪੈਸੇ ਸਾਰਾ ਹਨਾ ਗੱਲ ਨਿਬੜ ਗਈ ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰ ਜਾਂਦੇ ਸੀ ਕਈ ਵਾਰੀ ਜਲਦਬਾਜੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਬਿਰਤੀ ਲੱਗੀ ਹੁੰਦੀ ਆ ਹਨਾ ਕਿਤੇ ਬੰਦੇ ਦੇ ਜਾਂ ਕਬੀਲਦਾਰੀ ਕੰਮਾਂ 'ਚ ਵੀ ਹੁੰਦਾ ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪ ਦੀ ਸਿਆਣਫੁਲ ਦਿਖਾਈ ਹਨਾ ਤੇ ਧੰਨਵਾਦ ਬਾਈ ਤੁਹਾਡਾ ਵੀ ਧੰਨਵਾਦ ਜੀ ਠੀਕ ਹਲੋ ਕੀ ਆਲਾ ਬਾਈ ਗਰਪਾਲ ਬਹੁਤ ਵਧੀਆ ਬਾਈ ਬਾਈ ਜੀ ਉਦੋਂ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਬਈ 2000 ਰੁਪਏ ਦੇ ਕੇ ਤੇ ਮੁਰਗਾ 70 80 ਕਿਲੋ ਵੜਾ ਕੇ ਰੱਖ ਗਏ ਬੰਦਾ ਹਨਾ ਤੇ 25 30000 ਦਾ ਨੁਕਸਾਨ ਹੋ ਗਿਆ ਤੁਹਾਡਾ ਹੋਇਆ ਸੀ ਬਈ ਉਦੋਂ ਤੇ ਲੋਕਾਂ ਨੇ ਕਮੈਂਟ ਕਰਦੀ ਕਹਿੰਦੇ ਯਾਰ ਤੂੰ ਆਪਦੀ ਪ੍ਰੋਮੋਸ਼ਨ ਕਰਨ ਮਾਰਾ ਚਾਰ ਵੇਚਣ ਮਾਰਾ ਜਾਂ ਕਿਵੇਂ ਵੀ ਕਰ ਲੈ ਹਨਾ ਤੂੰ ਬਈ ਫੇਕ ਬਣਾਈ ਜਨਾ हां ਤੇ ਰਾਤ ਜੇ ਕੈਮਰਾ ਨਾ ਹੁੰਦਾ ਤੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀਗਾ ਨਾ ਵੀਰੂਣ ਜਾਣੀ ਸੀ ਪਤਾ ਕੀ ਚੈੱਕ ਕਰਾ ਬਈ ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਆਹੀਂ ਭਜਾ ਕੇ ਲੈ ਗਿਆ ਉਦੋਂ ਵੀ ਕੈਮਰੇ ਹਿੰਜਾ ਦੇ ਵਿੱਚ ਇਹ ਤੋਂ ਬਾਅਦ ਦੀ ਗੱਲ ਠੀਕ ਹੈ ਤੇ ਆ ਹੁਣ ਦਾ ਇਹ ਦੋ ਦਿਨ ਚਾਰ ਦਿਨ ਪਹਿਲਾਂ ਵੀ ਦੋ ਟਰਿਆਂ ਰਖਾ ਕੇ ਅਗਲੇ ਨੇ ਗੇਰ ਮਾਰਿਆ ਗਾਂ ਲੰਘ ਗਿਆ ਠੀਕ ਹੈ ਅਗਲਾ ਵੇਖ ਲੈਂਦਾ ਬੰਦਾ ਹਨਾ ਬਈ ਯਾਰ ਬੰਦਾ ਵੇਖ ਲੈਣਾ ਬੱਕਰਾ ਬੰਦਾ ਯਾਰ ਵੀ ਇਹ ਕੀ ਕਰ ਦੂਗਾ ਆਪਣਾ ਬੜਾ ਤੇਜ਼ ਚੋਸਤ ਵੀ ਨਹੀਂ ਹਨਾ ਹਾਂ ਤੇ ਇਹ ਚੋਸਤ ਵੀ ਨਹੀਂ ਬੜਾ ਯਾਰ ਬਈ ਆਪਣੇ ਕੋਲ ਬੰਦਾ ਠੀਕ ਤੇ ਬਸ ਆਹੀ ਕਾਰਨ ਆ ਬਈ ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ ਇਹ ਤਾਂ ਘਟਿਆ ਹੁਣ ਬਾਈ ਨਾਲ ਇਹਦੇ ਨਾਲ ਬਈ ਨਵੇੜਾ ਹੋ ਗਿਆ ਇਹਨਾਂ ਨੇੜਾ ਹੋ ਗਿਆ ਬਈ ਆਪ ਜਦੋਂ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ ਇਹ ਤੋਂ ਵੱਡੀ ਕੀ ਗੱਲ ਹਨ ਚੱਲ ਕੇ ਆ ਗਿਆ ਜਦੋਂ ਠੀਕ ਬਾਕੀ ਬਾਈ ਵੀ ਸਰਦਾ ਪਰਦਾ ਹੈ ਉਹ ਚੱਲ ਕੋਈ ਚਿੱਟੇ ਜੁੱਟੇ ਵਾਲਾ ਆਪਾਂ ਮੰਨ ਲਈਏ ਹਨਾ ਹਾਂ ਹਾਂ ਤੇ ਬਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ ਪੁਲਿਸ ਨੂੰ ਕਲਾਕਤੀ ਹੋਈ 112 ਤੇ ਆਪਾਂ ਰਾਤ ਫੋਨ ਲਾਤਾ ਸੀਗਾ ਉਹਨਾਂ ਨੇ ਇੱਥੇ ਕਿਲੀ ਚੌਂਕੀ ਲੱਗਦੀ ਐ ਇੱਥੇ ਹੱਦ ਤੇ ਇੱਥੇ ਲੀ ਪੈ ਜਾਂਦੀ ਆ ਹਾਂਜੀ ਉਹਨਾਂ ਨੇ ਇੱਥੇ ਸਰਖਾਸ ਜਮਾ ਕਰਵਾ ਅਰਜੀ ਲਿਖਤੀ ਸੀ ਉਹ ਵਾਪਸ ਲੈਣਾਗੇ ਬਈ ਆਪਾਂ ਹਾਂ ਠੀਕ ਆ ਹੁਣ ਸਾਰਾ ਰੋਲ ਨਿਬੜ ਗਿਆ ਤੁਹਾਡਾ ਹਾਂ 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 ਤੇ ਬਾਕੀ ਬਾਈ ਅ ਅਗਲਾ ਵੇਖ ਲੈਂਦਾ ਹਨਾ ਦੇਸੀ ਆ ਕੰਮ ਆ ਤੇ ਕੈਮਰੇ ਕੂਮ ਦੇ ਸਾਰਾ ਬਾਈ ਨੇ ਲੱਗਿਆ ਇਹਦਾ ਕੈਮਰੇ ਦੇ ਬਈ ਬਹੁਤ ਫਾਇਦੇ ਵੀ ਆ ਹਨਾ ਇਹਦੇ ਲੇਬਰ ਤੇ ਵੀ ਧਿਆਨ ਰਹਿੰਦਾ ਸਾਰਾ ਕੁਝ ਹੀ ਆ ਬਾਈ ਵਧੀਆ ਬਈ ਕੋਈ ਮਾੜੀ ਹਰਕਤ ਕਰਦਾ ਕੋਈ ਤੁਰਿਆ ਜਾਂਦਾ ਹਨਾ ਸਾਰਾ ਕੁਝ ਪਤਾ ਲੱਗ ਜਾਂਦਾ ਠੀਕ ਆ ਤੇ ਇਹ ਫਾਰਮ ਕਿਹੜੀ ਰੋਡ ਤੇ ਬਈ ਆਪਣੀ ਇਹ ਮੁਕਸਰ ਤੋਂ ਬਠਿੰਡਾ ਰੋਡ ਤੇ ਆ ਬਈ ਚੰਦ ਮੈਰਿਜ ਪਾਸ ਤੋਂ ਅਗਲੇ ਪਾਸੇ ਮੁਕਬਠਿੰਡੇ ਵਾਲੇ ਪਾਸੇ ਆ ਬੰਦਾ ਸੀਗਾ ਆ ਬੰਦਾ ਸੀਗਾ ਬੋਲ ਕੋ ਹਣ ਆ ਬ ਰਾਜੂ ਦਾ ਸਾਰੀ ਗੱਲ ਕੀ ਗੱਲ ਗੱਲ ਹੋਈ ਹੈ ਆਹ ਕੀ ਹੋਇਆ ਕਿਵੇਂ ਹੋਇਆ ਕੀ ਗੱਲ ਘਟਨਾ ਵਸਦੀ ਰਤ ਕੋ ਸਰਦਾਰ ਨੇ ਆਇਆ ਇੱਕ ਬਾਈ ਦੋਸਤੋ ਦੱਸ ਦਗੇ ਬਾਈ ਦਾ ਇਹਦਾ ਫਾਰਮ ਨਹੀਂ ਕਹੀ ਕਹਿੰਦੇ ਵੀ ਗਰੀਬ ਬੰਦੇ ਦਾ ਬਾਈ ਸਰਦਾਰ ਦਾ ਕੀ ਕਹਿੰਦੇ ਇਹ ਪੈਸੇ ਵੀ ਪਾ ਦਿੰਦੇ ਆ ਬਾਈ ਦਾ ਜਿੰਨਾ ਨੁਕਸਾਨ ਹੋਇਆ ਬਾਈ ਵੀ ਕਰੋ ਸਰਦਾਰ ਦਾ ਪਰਦਾ ਵਧ ਗਿਆ ਹਨ ਤੇ ਕੀ ਹੋਇਆ ਸੀ ਆ ਰਾਤ ਬਾਈ ਰਾਤ ਕੋ ਮੈਂ ਆਂਡਾ ਦਿਆ ਛੇਟ ਰੇ ਬੋਲਤਾ ਅਸਕਨਰ ਲੈ ਕੇ ਆਓ ਬੋਲਤਾ ਇਸਵੇਂ ਨਹੀਂ ਹੋਤਾ ਦੂਸਰਾ ਤਾਂ ਫਰਾਰ ਹੋ ਗਿਆ ਠੀਕ ਹੈ ਫੇਰ ਆਪਣੇ ਆਪਣੇ ਮਾਲਕ ਕੋ ਪਤਾ ਹਾਂ ਮਾਲਕ ਕੋ ਬਤਾਇਆ ਰਾਤ ਕੋ ਚਲੋ ਠੀਕ ਆ ਦੋਸਤੋ ਬਈ ਰੋਲਾ ਨਿਬੜੇ ਚੰਗਾ ਹਨਾ ਬਾਈ ਵੀ ਗਲਤੀ ਮੰਨ ਕੇ ਸਾਰੇ ਆ ਬੰਦੇ ਸਾਰੇ ਪੈਂਡ ਦੀ ਮੋਤਵਾਰ ਸਾਰੇ ਆਈ ਸੀ ਇਹ ਬਾਕੀ ਤੁਸੀਂ ਸਾਰੇ ਆਪ ਦੇ ਸੁਝਾਅ ਦੇ ਦਿਓ ਜੀ ਲੋਡਿੰਗ ਮੈਂਜਮੈਂਟ ਕਰਦਾ ਨਾ ਉਸ ਕੀ ਕਹਿਣਾ ਕੀ ਆ ਬਾਈ ਇਹਨਾਂ ਨੇ ਆਏ ਨਿਬੜ ਗਿਆ ਬਈ ਆਪ ਹੀ ਬੋਲਦੇ ਨਾ ਬਈ ਆਪ ਹੀ ਬੋਲਦੇ